ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ। ਤੇ ਬਾਈ ਤੁਹਾਨੂੰ ਪਤਾ ਹੀ ਹੈ ਨਾ ਵੀ ਹੁਣ ਸ਼ਹੀਦੀ ਦਿਨ ਚੱਲੀ ਜਾਂਦੇ ਆ, ਤੇ ਇਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਦਿਹਾੜਾ ਆਉਣਾ। ਤੇ 1 ਤਰੀਕ ਨੂੰ ਆਪਣੇ ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ, 2 ਤਰੀਕ ਦਾ ਆਪਣੇ ਪਿੰਡ ਨਗਰ ਕੀਰਤਨ ਹੈ, ਤੇ 3 ਤਰੀਕ ਨੂੰ ਭੋਗ ਨੇ। ਤੇ ਉਹ ਗੁਰਪੂਰਬ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਦਿਹਾੜੇ ਕਰਕੇ ਸੇਵਾ ਚੱਲੀ ਜਾਂਦੀ ਹੈ ਗੁਰਦੁਆਰਾ ਸਾਹਿਬ। ਤੇ ਅੱਜ ਸਾਰੇ ਗੱਦੇ ਗੁੱਦੇ ਚੱਕ ਤੇ ਥੱਲੋਂ ਸਾਰੇ ਦਰਬਾਰ ਸਾਹਿਬ ਦੀ ਸੇਵਾ ਹੋਈ ਜਾਂਦੀ। ਆਪਾਂ ਤੁਹਾਨੂੰ ਦਿਖਾਉਣੇ ਆ, ਸੰਗਤ ਆਈ ਰਹੀ ਹੈ। ਤੇ ਦੇਖਿਓ ਜਰੂਰ, ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ। ਆਹ ਦੇਖੋ ਜੀ। ਆਹ ਦੇਖੋ, ਸਾਰਾ ਸਮਾਨ ਕੱਢ ਰੱਖਿਆ ਬਾਹਰ। ਆਹ ਦੇਖੋ ਇੱਧਰ, ਆਹ ਗੱਦੇ ਸਾਰੇ ਦੁਬਾਰੇ ਲਾਉਣੇ ਨੇ ਇਹ, ਸਾਫ਼ ਸਫਾਈ ਚੱਲੀ ਜਾਂਦੀ ਅੰਦਰ, ਉਹ ਵੀ ਆਪਾਂ ਤੁਹਾਨੂੰ ਜਾ ਕੇ ਦਿਖਾਉਣੇ ਆ। ਇੱਧਰ ਦੇਖੋ, ਆਹ ਦੇਖੋ, ਸਾਰੇ ਮੈਟ ਕੱਢ ਰੱਖੇ ਨੇ। ਇੱਧਰ ਸੇਵਾਦਾਰ ਆ ਗਏ। ਆਹ ਦੇਖੋ ਜੀ, ਸੇਵਾਦਾਰ ਸੇਵਾ ਕਰੀ ਜਾਂਦੇ ਆ। ਦੇਖੋ ਤੁਸੀਂ। ਸੇਵਾ ਚੱਲੀ ਜਾਂਦੀ ਆ। ਦੇਖੋ ਗੱਦੇ ਚੱਕਦੇ ਥੱਲੋਂ ਸਾਰੇ, ਮੈਟ ਗੱਦੇ ਸਾਰੇ। ਅੱਜ ਸਾਰੇ ਦਰਬਾਰ ਸਾਹਿਬ ਦੀ ਸਫਾਈ ਕਰਨੀ ਆ ਪੂਰੀ ਚੰਗੀ ਤਰ੍ਹਾਂ। ਉੱਤੇ ਵੀ ਲੱਗੇ ਪਏ ਨੇ। ਆਹ ਦੇਖੋ ਜੀ, ਇੱਧਰ ਵੀ ਬਾਰੀਆਂ ਬੂਰੀਆਂ ਦੀ ਸਫਾਈ ਚੱਲੀ ਜਾਂਦੀ ਆ। ਇੱਧਰ ਕੈਨੇਡਾ ਵਾਲੇ ਵੀਰ ਜੋ ਬਾਹਰੋਂ ਆਏ ਹੋਏ ਨੇ ਹੁਣ 3-4 ਮਹੀਨੇ ਵਾਸਤੇ। ਇੱਧਰ ਆ ਗੱਲਾ ਵੀ ਖੋਲ੍ਹ ਲਿਆ ਅੱਜ। ਦੇਖੋ ਬਾਈ, ਇੱਧਰ ਪੂਰੀ ਸਫਾਈ ਚੱਲੀ ਜਾਂਦੀ ਆ ਬਾਰੀਆਂ ਦੀ, ਸਾਫ਼ ਸਫਾਈ ਪੂਰੀ ਚੱਲੀ ਜਾਂਦੀ ਆ ਪੌੜੀਆਂ ਦੀ, ਬਾਰੀਆਂ, ਸਾਰੇ ਦਰਬਾਰ ਸਾਹਿਬ ਦੀ। ਦੇਖੋ ਤੁਸੀਂ, ਸਾਰੇ ਗੱਦੇ ਅੱਜ ਬਾਹਰ ਆ, ਉਧਰ ਉਹ ਲੱਗੇ ਪਏ ਨੇ। ਐ ਨਹੀਂ ਕਰਨਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖੋ ਜੀ, ਸਾਰੀ ਅੱਜ ਸਾਫ ਸਫਾਈ ਕਰਤੀ। ਇਹ ਦੇਖੋ, ਗੱਲਾ ਵੀ ਅੱਜ ਖੋਲ੍ਹ ਲਿਆ ਤੇ ਉਹਦੇ ਵਿੱਚੋਂ ਚੱਲੀ ਜਾਂਦੇ ਆ, ਇਕੱਠੇ ਕਰੀ ਜਾਂਦੇ ਆ। ਤੇ ਨਗਰ ਕੀਰਤਨ 2 ਤਰੀਕ ਨੂੰ,
ਸਾਰੇ ਖੜ ਗਏ।
ਉਹ ਵੀ ਤੁਹਾਨੂੰ ਦਿਖਾਵਾਂਗੇ। 2 ਤਰੀਕ ਨੂੰ ਨਗਰ ਕੀਰਤਨ, ਉਹਦੇ ਦਰਸ਼ਨ ਵੀ ਤੁਹਾਨੂੰ ਕਰਾਵਾਂਗੇ। ਤੇ ਬਾਕੀ ਚੰਗੀ ਚੀਜ਼ ਨੂੰ ਸਪੋਰਟ ਕਰਿਆ ਕਰੋ।